ਇੱਕ ਪਾਸੇ ਪੰਜਾਬ ਸਰਕਾਰ ਸੂਬੇ ਦੇ ਲੋਕਾਂ ਨੂੰ ਘਰ ਤੱਕ ਸਹੂਲਤਾਂ ਦੇਣ ਦੇ ਦਾਅਵੇ ਕਰ ਰਹੀ ਹੈ, ਪਰ ਦੂਜੇ ਪਾਸੇ ਸਰਕਾਰੀ ਅਧਿਕਾਰੀ ਲੋਕਾਂ ਨੂੰ ਖੱਜਲ ਖੁਆਰ ਕਰਨ ਲਈ ਤਿਆਰ ਬਰ ਤਿਆਰ ਬੈਠੇ ਹਨ। ਤਾਜ਼ਾ ਮਾਮਲਾ ਫਿਲੌਰ ਵਿੱਚ ਬਣੇ ਆਟੋਮੈਟਡ ਟੈਸਟ ਡਰਾਈਵ ਸੈਂਟਰ ਤੋਂ ਸਾਹਮਣੇ ਆਇਆ ਹੈ, ਜਿੱਥੇ RTO ਜਲੰਧਰ ਵੱਲੋਂ ਅੱਜ ਟੈਸਟ ਡਰਾਈਵ ਸੈਂਟਰ ਦੇ ਮੁਲਾਜ਼ਮਾਂ ਦੀ ਮੀਟਿੰਗ ਰੱਖ ਲਈ ਅਤੇ ਫਿਲੌਰ ਵਿੱਚ ਬਣੇ ਟੈਸਟ ਡਰਾਈਵ ਸੈਂਟਰ ਦੇ ਬਾਹਰ ਇੱਕ ਪੇਪਰ ਲਗਾ ਕੇ ਉਸ ਤੇ ਲਿਖ ਦਿੱਤਾ ਗਿਆ ਕਿ ਅੱਜ RTO ਦੀ ਮੀਟਿੰਗ ਹੋਣ ਕਾਰਨ ਸਟਾਫ ਮੀਟਿੰਗ ਵਿੱਚ ਹੈ ਅਤੇ ਕੰਮ ਨਹੀਂ ਹੋਵੇਗਾ, ਜਿਸ ਕਾਰਨ ਡਰਾਈਵਿੰਗ ਟੈਸਟ ਦੇਣ ਆਏ ਮੋਹਾਲੀ, ਜਲੰਧਰ, ਨਕੋਦਰ ਤੋਂ ਇਲਾਵਾ ਹੋਰ ਸ਼ਹਿਰਾਂ ਦੇ ਲੋਕਾਂ ਨੇ ਦੱਸਿਆ ਕਿ ਸਵੇਰੇ ਅੱਠ ਵਜੇ ਤੋਂ ਧੁੱਪੇ ਖੜ੍ਹੇ ਹਨ। ਜੇਕਰ ਅਧਿਕਾਰੀ ਨੇ ਕੋਈ ਮੀਟਿੰਗ ਰੱਖਣੀ ਸੀ ਤਾਂ ਉਹ ਵੀਰਵਾਰ ਜਾਂ ਸ਼ਨੀਵਾਰ ਨੂੰ ਰੱਖ ਸਕਦੇ ਸੀ। ਉਹ ਦਿਹਾੜੀਦਾਰ ਹਨ ਜੋ ਆਪਣੀ ਦਿਹਾੜੀ ਤੋੜ ਕੇ ਅੱਜ ਆਏ ਸਨ। ਸਰਕਾਰ ਦੇ ਦਾਅਵੇ ਅਤੇ ਵਾਅਦੇ ਖੋਖਲੇ ਸਾਬਤ ਹੋ ਰਹੇ ਹਨ। ਇਸ ਬਾਬਤ RTO ਜਲੰਧਰ ਨਾਲ ਫੋਨ ਤੇ ਗੱਲ ਕਰਨ ਤੇ ਉਨ੍ਹਾਂ ਕਿਹਾ ਕਿ ਮੀਟਿੰਗ ਰੱਖੀ ਗਈ ਸੀ, ਇਲੈਕਸ਼ਨ ਕਰਕੇ ਜਦੋਂ ਸਮਾਂ ਲੱਗਦਾ ਹੈ ਉਸ ਵੇਲੇ ਮੀਟਿੰਗ ਰੱਖੀ ਜਾਂਦੀ ਹੈ।
ਜੀ ਸਤਿ ਸ਼੍ਰੀ ਅਕਾਲ ਜੀ। ਭਾਈ ਕਰਨ ਨਾਮ ਆ ਮੇਰਾ, ਜਲੰਧਰੋਂ ਆਏ ਹੋਏ ਅਸੀਂ। ਸਵੇਰੇ ਪਹਿਲਾਂ ਜਲੰਧਰ ਗਏ ਸੀਗੇ ਅੱਠ ਵਜੇ, ਨੌ ਵਜੇ ਉੱਥੇ ਅਸੀਂ ਫੋਟੋ ਕਰਵਾ ਕੇ ਆਏ ਹੋਏ ਟਰੈਕ ਦੇ ਲਈ। ਇੱਥੇ ਅਸੀਂ ਟਰਾਈ ਦੇਣ ਲਈ ਆਏ ਸੀ ਸਵੇਰੇ ਨੌ ਵਜੇ ਦੇ। ਹੁਣ ਤੱਕ ਅਸੀਂ ਇੱਦਾਂ ਹੀ ਖੜ੍ਹੇ ਹੋਏ ਹਾਂ, ਕੋਈ ਕਾਰਵਾਈ ਨਹੀਂ ਹੋ ਰਹੀ। ਸਿਰਫ ਇਹਨਾਂ ਨੇ ਲਿਖ ਕੇ ਨੋਟਿਸ ਲਾਇਆ ਹੋਇਆ, ਨੋਟਿਸ 'ਤੇ ਕੋਈ ਮੋਹਰ ਨਹੀਂ ਹੈ, ਕੁਛ ਨਹੀਂ ਲਿਖਿਆ ਹੋਇਆ ਉਹਦੇ ਉੱਤੇ। ਇਹ ਲਿਖਿਆ ਹੋਇਆ RTO ਦੀ ਮੀਟਿੰਗ ਹੈ, ਮੀਟਿੰਗ ਹੋਏਗੀ ਅਤੇ ਇਸ ਕਰਕੇ ਕੰਮ ਬੰਦ ਹੈ। ਅਤੇ ਸਾਨੂੰ ਕਿਹਾ ਹੋਇਆ ਕਿ ਤੁਹਾਨੂੰ ਇੱਕ ਦੋ ਵਜੇ ਤੱਕ ਇੱਥੇ ਵੇਟ ਕਰਨੀ ਪਏਗੀ, ਉਹ ਵੀ ਜੇਕਰ ਉਹ ਫਰੀ ਹੋਣਗੇ ਤਾਂ ਕੰਮ ਹੋਏਗਾ, ਨਹੀਂ ਤਾਂ ਨਹੀਂ।
ਜੀ ਭਾਅ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ, ਮੇਰਾ ਨਾਮ ਅਰਵਿੰਦਰ ਕੁਮਾਰ ਆ। ਮੈਂ ਮੋਹਾਲੀ ਦੇ ਵਿੱਚ ਪੀ ਜੀ ਆਈ 'ਚ ਜੋਬ ਕਰਦਾ ਐਜ਼ ਏ ਫਾਰਮਾਸਿਸਟ। ਮੇਰਾ ਅੱਜ ਟਰਾਇਲ ਸੀਗਾ ਇੱਥੇ ਕਾਰ ਦਾ ਅਤੇ ਇੱਥੇ ਆ ਕੇ ਮੈਨੂੰ ਪਤਾ ਚੱਲਦਾ ਬਾਹਰ ਗੇਟ 'ਤੇ ਲਿਖਿਆ ਹੈ ਕਿ ਅੱਜ ਕੰਮ ਬੰਦ ਰਹੇਗਾ, RTO ਦੀ ਮੀਟਿੰਗ ਕਰਕੇ ਸਟਾਫ ਉੱਥੇ ਗਿਆ ਹੋਇਆ। ਪਰ ਮੈਂ ਕੱਲ੍ਹ ਵਾਪਿਸ ਜਾਣਾ ਆ ਅਤੇ ਮੈਂ ਹੁਣ ਪਰੇਸ਼ਾਨ ਆ ਕਿ ਮੈਂ ਟਰਾਇਲ ਕਿੱਦਾਂ ਦੇਵਾਂ, ਬਟ ਸਟਾਫ ਇੱਥੇ ਹੈ ਨਹੀਂ ਗਾ।
ਕਿੰਨੇ ਵਜੇ ਦੇ ਖੜ੍ਹੇ ਭਾਅ ਜੀ ਆ?
ਮੈਨੂੰ ਹੋ ਗਿਆ ਤਕਰੀਬਨ ਡੇਢ ਕੁ ਘੰਟਾ।
ਸਟਾਫ ਕੋਈ ਵੀ ਹੈ ਨਹੀਂ?
ਸਟਾਫ ਤਾਂ ਨਹੀਂ, ਮੈਡਮ ਸੀਗੀ ਇੱਕ, ਉਹ ਕਹਿੰਦੇ ਵੀ ਸਟਾਫ ਸਾਰਾ ਗਿਆ ਹੋਇਆ ਆ, ਤੁਸੀਂ ਵੇਟ ਕਰੋ। ਪਰ ਅਸੀਂ ਕਿੰਨਾ ਟਾਈਮ ਵੇਟ ਕਰੀਏ? ਧੁੱਪ ਇੱਥੇ ਬਹੁਤ ਆ, ਪਾਣੀ ਵਗੈਰਾ ਪੀਣ ਨੂੰ ਹੈ ਨਹੀਂ ਗਾ, ਕੋਈ ਛਾਂ ਵੀ ਨਹੀਂ ਹੈਗੀ ਇੱਧਰ।
ਕੀ ਕਹਿੰਦੇ, ਕਿੱਥੇ ਗਏ ਹੋਏ ਆ?
ਉਹ ਕਹਿੰਦੇ ਜਲੰਧਰ ਗਿਆ ਹੋਇਆ ਸਾਰਾ ਸਟਾਫ।